ਬਹੁਤ ਸਾਰੇ ਆਦਮੀ ਕਾਲਪਨਿਕ ਮੱਤਾਂ ਨਾਲ ਧਰਮ ਦੀ ਪ੍ਰਾਪਤੀ ਵਾਸਤੇ ਲੱਗੇ ਹੋਏ ਨੇ। ਕਾਲਪਨਿਕ ਭਗਤੀਆਂ ਨੇ ਉਹ। ਕਲਪ ਹੁੰਦਾ ਕਾਲਪਨਿਕ ਮਨਮੱਤਾਂ, ਜੋ ਮੰਨ ਲਈ ਆਦਮੀ ਨੇ ਵੀ ਆਹ ਠੀਕ ਹੈ, ਉਹਦੇ ਨਾਲ ਲੱਗੇ ਹੋਏ। ਆਦਮੀ ਦੀਆਂ ਬਣਾਈਆਂ ਹੋਈਆਂ ਮੱਤਾਂ ਜਿੰਨੀਆਂ ਹੁੰਦੀਆਂ ਨੇ ਉਹ ਕਾਲਪਨਿਕ ਹੁੰਦੀਆਂ ਨੇ।
ਨਹੀਂ ਤਦਪ ਤਾਸ ਪਾਈ ਅਤੰਤ।
ਇਸੇ ਕਰਕੇ ਉਹਨਾਂ ਦੇ ਕੁਝ ਪ੍ਰਾਪਤੀ ਨਹੀਂ ਹੋ ਰਹੀ, ਅੰਤ ਨਹੀਂ ਪਾ ਰਹੇ, ਕੁਝ ਸਮਝ ਨਹੀਂ ਆ ਰਹੀ, ਕੁਝ ਕਰੀ ਜਾਂਦੇ ਨੇ, ਕਿਸੇ ਸਿੱਟੇ ਤੇ ਨਹੀਂ ਪਹੁੰਚਦੇ, ਕੋਈ ਰਸਤਾ ਨਹੀਂ ਮਿਲ ਰਿਹਾ ਉਹਨਾਂ ਨੂੰ।
ਕਈ ਕਰਤ ਕੋਟ ਵਿਦਿਆ ਵਿਚਾਰ।
ਕੋਈ ਕਰੋੜ ਲੱਗੇ ਨੇ ਵਿਦਿਆ ਵਿਚਾਰ ਕਰਨ ਨੂੰ, ਕਰੋੜ ਕੇ ਆਦਮੀ, ਕਰੋੜਾਂ ਆਦਮੀ ਵਿਦਿਆ ਵਿਚਾਰ 'ਚ ਲੱਗੇ ਹਨ, ਭਾਂਤ ਭਾਂਤ ਦੀ ਵਿਦਿਆ।
ਨਹੀਂ ਤਦਪ ਦ੍ਰਿਸ਼ਟੀ ਦੇਖੈ ਮੁਰਾਰ।
ਤਦ ਵੀ ਮੁਰਾਰ ਉਹਨਾਂ ਨੂੰ ਉਹਨਾਂ ਵੱਲ ਨਹੀਂ ਝਾਕਦਾ। ਉਹ ਐ ਨਹੀਂ ਦੇਖਦਾ ਵੀ ਵਿਚਾਰੇ ਲੱਗੇ ਹੋਏ ਨੇ, ਇਹਨਾਂ ਵੱਲ ਮੈਂ ਕੁਛ ਝਾਕ ਕੇ ਲਵਾਂ, ਇਹਨਾਂ ਨੂੰ ਪੁੱਛੇ ਲਵਾਂ ਜਾਂ ਦੱਸੇ ਲਵਾਂ ਕੁਛ। ਉਹ ਦੇਖਦਾ ਹੀ ਨਹੀਂ ਵੀ ਸਦਾ ਹੀ ਨਾ ਲੱਗੇ ਨਾ ਲੱਗੇ ਰਹਿਣ ਦੋ। ਉਹ ਧਿਆਨ ਨਹੀਂ ਦਿੰਦਾ ਇਹਨਾਂ ਵੱਲ ਵੀ ਲੱਗੇ ਨਾ ਕੋਈ ਨਹੀਂ, ਲੱਗੇ ਨਾ ਲੱਗੇ ਰਹਿਣ ਦੋ ਇਹਨਾਂ ਨੂੰ। ਕਿਉਂ ਇਹ ਉਹ ਤੇ ਪੁੱਛਦੇ ਨਹੀਂ ਹਨ, ਅੰਤਰ ਆਤਮਾ ਤੇ ਨਹੀਂ ਪੁੱਛਦੇ। ਕਬੀਰ ਨੇ ਅੰਤਰਾਤਮਾ ਤੋਂ ਪੁੱਛਿਆ ਸੀ, ਜਦੋਂ ਕੁਝ ਪ੍ਰਾਪਤੀ ਨਾ ਹੋਈ ਉਹਨਾਂ ਨੂੰ ਪੁੱਛਿਆ ਜਾ ਕੇ, ਹਰ ਵਕਤ ਪੁੱਛਦਾ ਸੀ ਵੀ ਭਾਈ ਪ੍ਰਾਪਤੀ ਨਹੀਂ ਹੋ ਰਹੀ, ਉਹ ਲਾਰੇ ਲਾਈ ਜਾਂਦੇ ਸੀ। ਜਦ ਅਖੀਰ ਉਹਨਾਂ ਨੇ ਕਹਿਤਾ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਸਕਦੀਆਂ ਨੇ, ਇਹਦੇ ਚ ਹੋਰ ਕੁਝ ਨਹੀਂ ਹੋਣਾ। ਫਿਰ ਉਹ ਕਹਿੰਦਾ ਇਹ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਰਿੱਧੀਆਂ ਸਿੱਧੀਆਂ ਤਾਂ ਮਾਇਆ, ਜਾ ਕੀ ਰਿੱਧ ਸਿੱਧ ਅਵਰਾ ਸਾਧ, ਉਹ ਇਹ ਤਾਂ ਮਾਇਆ ਹੈ। ਮਾਇਆ ਦੀ ਭੁੱਖ ਤਾਂ ਸਾਰੇ ਆਦਮੀਆਂ ਨੂੰ ਹੀ ਹੈ। ਫਿਰ ਮਾਇਆ ਧਾਰੀ ਤਾਂ ਜਿਹੜੇ ਨੇ ਸਾਰੇ ਉਹ ਭਗਤੀ ਕਦੋਂ ਕਰਦੇ ਹੁੰਦੇ ਨੇ? ਸਾਰੀ ਦੁਨੀਆ ਨੂੰ ਮਾਇਆ ਦੀ ਭੁੱਖ ਹੈ। ਜੇ ਇੱਥੇ ਆ ਕੇ ਵੀ ਮਾਇਆ ਦੀ ਭੁੱਖ ਰਹਿ ਗਈ, ਫਿਰ ਭਗਤੀ ਕਾਹਦੀ ਹੋਈ? ਫਿਰ ਉਹਨੇ ਮਾਲਾ ਵਾਪਸ ਕਰਤੀ, ਕਹਿੰਦਾ ਭੁੱਖੇ ਭਗਤ ਨਾ ਕੀਜੈ, ਮਾਲਾ ਆਪਣੀ ਲੀਜੈ। ਉਹ ਭੁੱਖੇ ਜਿਹਨੂੰ ਮਾਇਆ ਦੀ ਜੋ ਭੁੱਖ ਹੋਵੇ ਭਗਤੀ ਨਹੀਂ ਕਰਦਾ ਹੁੰਦਾ, ਇਹ ਭਗਤੀ ਨਹੀਂ ਹੈ। ਫਿਰ ਮੈਨੂੰ ਮਾਇਆ ਦੀ ਭੁੱਖ ਨਹੀਂ, ਮੈਂ ਜੀ ਭਗਤੀ ਨਹੀਂ ਕਰਨੀ।
ਇਹ ਭਗਤੀ ਮੈਂ ਨਹੀਂ ਕਰਨੀ ਹੈ, ਮੈਨੂੰ ਮਾਇਆ ਦੀ ਭੁੱਖ ਨਹੀਂ। ਔਰ ਭੁੱਖੇ ਭਗਤੀ ਨਹੀਂ ਕਰਦੇ ਹੁੰਦੇ, ਉਹ ਸਿਰਫ ਮਾਇਆ ਦੀ ਪ੍ਰਾਪਤੀ ਵਾਸਤੇ ਹੀ ਉਹਨਾਂ ਦੀ ਭਗਤੀ ਹੁੰਦੀ ਹੈ। ਭਗਤੀ ਨਹੀਂ, ਮਾਇਆ ਦੀ ਪ੍ਰਾਪਤੀ ਕੋਈ ਭਗਤੀ ਨਹੀਂ ਹੈ। ਰਿੱਧੀਆਂ ਸਿੱਧੀਆਂ ਵਾਸਤੇ ਕੋਈ ਭਗਤੀ ਨਹੀਂ ਹੈ। ਤਾਂ ਫਸਣ ਵਾਲੀ ਗੱਲ, ਇਹ ਮਾਲਾ ਆਪਣੀ ਲੀਜਾ ਹੈ। ਮੈਨੂੰ ਕੀ ਲੋੜ ਆ, ਹਮ ਮੰਗੂ ਸੰਤਨ ਰੇਨਾ, ਮੈਂ ਤਾਂ ਸੰਤਨ ਰਹਿਣਾ ਮੰਗਦਾ, ਮੈਂ ਨਹੀਂ ਕਿਸੇ ਕਾ ਦੇਣਾ। ਮੈਂ ਰਿੱਧੀਆਂ ਸਿੱਧੀਆਂ ਮੰਗਾ, ਮੈਂ ਕਿਸੇ ਦਾ ਕਰਜ਼ਾ ਦੇਣਾ? ਰਿੱਧੀ ਸਿੱਧੀ ਮਾਇਆ ਤਾਂ ਉਹ ਮੰਗੇ ਵੀ ਭਾਈ ਮੇਰੇ ਤੇ ਲੈਣ ਦੇਣਾ ਕਿਸੇ ਦਾ, ਮੈਂ ਪੂਰਾ ਕਰਦਾ। ਉਹ ਮੈਂ ਕਰਜ਼ਾ ਥੋੜੀ ਦੇਣਾ ਕਿਸੇ ਦਾ ਵੀ ਮੈਂ ਰਿੱਧੀ ਸਿੱਧੀ ਮੰਗਾ, ਮਾਇਆ ਮੰਗਾ ਵੀ ਮੈਂ ਉਹਦਾ ਤਾਰਨਾ ਅਗਲੇ ਜਨਮ 'ਚ ਨਾ ਦੇਣਾ ਪਵੇ। ਮੈਨੂੰ ਇਹ ਵਿਸ਼ਵਾਸ ਨਹੀਂ ਹੈ ਅਗਲੇ ਜਨਮ ਦਾ। ਇਹ ਗੱਲਾਂ ਨੂੰ ਮੈਂ ਨਹੀਂ ਮੰਨਦਾ ਪੰਡਤ ਵਾਲੀਆਂ ਨੂੰ। ਮੈਨੂੰ ਸੰਤਾਂ ਦੇਣਾ ਚਾਹੀਦੀ ਹੈ, ਮੈਨੂੰ ਧੂੜ ਚਾਹੀਦੀ ਹੈ, ਗਿਆਨ ਕੀ ਆਈ ਆਂਦੀ, ਗਿਆਨ ਦੀ ਧੂੜ ਚਾਹੀਦੀ ਹੈ, ਮੇਰੇ ਅੰਦਰ ਰੋਸ਼ਨੀ ਚਾਹੀਦੀ ਹੈ। ਉਹ ਕਹਿੰਦੇ ਇਹ ਨਹੀਂ ਫਿਰ ਇਹਦੇ ਨਾਲ ਹੁੰਦੀ। ਫਿਰ ਉਹਨੇ ਕਿਹਾ ਵੀ ਹੁਣ ਕੀ ਕਰੀਏ? ਫਿਰ ਯਾਦ ਆਇਆ ਉਹ ਵੀ ਜਿਹੜੇ ਸੰਤ ਮਗਰ ਵਾਲੇ ਆਉਂਦੇ ਹੁੰਦੇ ਨੇ, ਉਹ ਤਾਂ ਕਹਿੰਦੇ ਹੀ ਹੁੰਦੇ ਨੇ ਵੀ ਤੈਨੂੰ ਕੁਝ ਨਹੀਂ ਮਿਲਣਾ, ਕਿਉਂ ਸਦਾਈ ਹੋਇਆ ਹੈ, ਇਹਦੇ ਨਾਲ ਕੁਝ ਮਿਲਦਾ ਨਹੀਂ ਹੈ। ਉਹ ਇਹਨਾਂ ਨੂੰ ਮਾੜਾ ਕਹਿੰਦੇ ਨੇ, ਉਹ ਇਹਨਾਂ ਨੂੰ ਮਾੜਾ ਕਹਿੰਦੇ ਨੇ। ਇਹ ਤਾਂ ਕਹਿੰਦੇ ਨੇ ਮਗਰ ਜਿਹੜਾ ਜਾਊਗਾ ਗਧੇ ਦੀ ਜੂਨ ਪਊਗਾ, ਵੀ ਉਹ ਹੋ ਸਕਦਾ ਉਹਨਾਂ ਕੋਲ ਕੁਝ ਹੋਵੇ। ਫਿਰ ਮਗਰ ਗਿਆ, ਉੱਥੇ ਜਾ ਕੇ ਜਦ ਗ੍ਰੰਥ ਪੜ੍ਹੇ, ਫਿਰ ਅੱਖਾਂ ਖੁੱਲੀਆਂ ਵੀ ਗੱਲ ਦਾ ਸਲਾਹ ਹੈ। ਅੰਤਰਾਤਮਾ ਤੇ ਪੁੱਛਿਆ ਉਹਨੇ ਵੀ ਹੁਣ ਕੀ ਕਰਾਂ? ਇਹ ਪੁੱਛ ਨਹੀਂ ਰਹੇ, ਕਰ ਰਹੇ ਨੇ। ਜਿੰਨਾ ਚਿਰ ਪੁੱਛ ਨਹੀਂ ਨਾ ਰਿਹਾ ਅੰਤਰਾਤਮਾ ਤੋਂ, ਓਨਾ ਚਿਰ ਪਰਮੇਸ਼ਰ ਝਾਕਦਾ ਹੀ ਨਹੀਂ। ਫਿਰ ਫੁਰਨਾ ਕਿੱਥੋਂ ਉੱਠਿਆ? ਪਰਮੇਸ਼ਰ ਨੇ ਫੁਰਨਾ ਦਿੱਤਾ ਵੀ ਜਾ ਮਗਰ ਚਲਿਆ ਜਾ। ਫਿਰ ਜੇ ਤੈਨੂੰ ਇਹੀ ਭੁੱਖ ਹੈ ਤਾਂ ਜਾ ਮਗਰ ਚਲਾ ਜਾ। ਫਿਰ ਚਲਿਆ ਗਿਆ ਮਗਰ, ਕਾਮਯਾਬੀ ਵੀ ਹੋ ਗਈ। ਜਦ ਭੁੱਖ ਹੁੰਦੀ ਹੈ, Guru ਅਮਰਦਾਸ ਨੂੰ ਭੁੱਖ ਸੀ, ਟੋਲਦੇ ਫਿਰਦੇ ਸੀ। ਉਹ ਬ੍ਰਹਮਚਾਰੀ ਨੇ ਕਿਹਾ ਤੂੰ ਤਾਂ ਨਗੁਰਾ ਫਲਾਨਾ ਹੈ, ਉਹ ਹੈ। ਉਹਦੀ ਗੱਲ ਦਾ ਕੋਈ ਨਹੀਂ ਅਸਰ ਹੋਇਆ, ਪਤਾ ਸੀ ਵੀ ਸਦਾਈ ਹੈ, ਨਾਲ ਦੇ ਹੀ ਸੀ ਨਾ, ਪਰ ਭੁੱਖ ਜ਼ਰੂਰ ਵਧ ਗਈ। ਇਹ ਮੰਨਦੇ ਸੀਗੇ ਵੀ Guru ਤੋਂ ਕੋਈ ਰਾਹ ਤਾਂ ਮਿਲਿਆ ਹੋਇਆ ਹੈ ਨਹੀਂ ਸੀ। ਰਾਹ ਕਿਵੇਂ ਮਿਲੇ? ਰਾਹ ਕਿਵੇਂ ਮਿਲੇ? ਅੰਤਰਾਤਮਾ ਤੋਂ ਟਿਕੇ ਹੋਏ ਤੇ ਪਰਮੇਸ਼ਰ ਨੂੰ ਕਹਿੰਦੇ ਵੀ ਤੂੰ ਰਾਹ ਦੇ, ਬਸ ਫਿਰ ਮਿਲ ਗਿਆ ਰਾਹ। ਉਧਰ ਉਹ ਧਿਆਨ ਉੱਥੇ ਸੀ, ਉਧਰ ਗੱਲ ਪੈ ਗਈ ਕੰਨ 'ਚ। ਜੇ ਸੌ ਚੰਦਾ ਉਗਵੈ ਸੂਰ ਚੜੇ ਹਜ਼ਾਰ, ਮੇਲ ਹੋ ਗਿਆ ਉਹ ਗੱਲ ਨਾਲ, ਕਲਿੱਕ ਕਰ ਗਈ ਗੱਲ। ਜਦੇ ਆ ਗਏ, ਮੈਂ ਰੋਟੀ ਭੁੱਲ ਗਏ ਖਾਣੀ। ਕਬੀਰ ਵਾਲੀ ਗੱਲ, ਕਬੀਰ ਸਤਿਗੁਰ ਸੂਰਮੇ ਬਾਣ ਜੋ ਵਾਹਿਆ ਇੱਕ, ਇੱਕੋ ਹੀ ਬਾਣ ਨਾਲ ਫਿਰ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਿਹਨੂੰ ਭੁੱਖ ਹੋਵੇ ਉਹਨੂੰ ਮਿਲ ਜਾਂਦਾ। ਇਹ ਕੋਈ ਰਿਕਾਰਡ ਨਹੀਂ ਭੁੱਖ ਹੋਵੇ ਤਾਂ ਮਿਲਿਆ ਨਹੀਂ। ਅੱਜ ਤੱਕ ਦਾ ਰਿਕਾਰਡ ਹੈ, ਜਿਹਨੂੰ ਭੁੱਖ ਹੋਵੇ ਨਾਮ ਦੀ ਉਹਨੂੰ ਮਿਲ ਜਾਂਦਾ, ਕਿੱਥੋਂ ਮਿਲੇ ਚਾਹੇ ਕਿਵੇਂ ਦਵੇ ਉਹ ਦੇ ਦਿੰਦਾ। ਹੀਲਾ ਕੋਈ ਬਣਾਵੇ, ਚਾਹੇ ਉਹਨੂੰ ਸਿੱਧਾ ਹੀ ਦੇ ਦੇਵੇ, ਸਿੱਧਾ ਵੀ ਦੇ ਸਕਦਾ ਉਹ। ਘਰ ਤਾਂ ਤੇਰੇ ਸਭ ਕੁਝ ਹੈ, ਉਹਦੇ ਘਰ ਸਭ ਕੁਝ ਹੈ। ਮੰਗੇ ਤਾਂ ਸਹੀ ਕੋਈ ਨਾਮ, ਕੋਈ ਮੰਗੇ ਵੀ। ਇਹ ਤਸਕਰ ਨੇ ਨਾਮ ਮੰਗਦੇ ਹੀ ਨਹੀਂ, ਲੈਂਦੇ ਹੀ ਨਹੀਂ। ਇਹ ਤਾਂ ਦਿੱਤਾ ਹੋਇਆ ਨਹੀਂ ਲੈਂਦੇ, ਮੰਗਣਾ ਕੀ ਹੈ ਇਹਨਾਂ ਨੇ। Gurbani ਸਭ ਕੁਝ ਦੱਸਦੀ ਹੈ, ਲੈਂਦਾ ਕੌਣ ਹੈ? ਸਭ ਪਖੰਡ ਹੈ, ਕੋਈ ਨਹੀਂ ਲੈਂਦਾ। Guru Nanak ਨੇ ਸਾਰੇ ਵੰਡਿਆ, ਲਿਆ ਕਿਸੇ ਨੇ? ਭਗਤ ਸਾਰੇ ਦਿੰਦੇ ਰਹੇ ਨੇ, ਘਰ ਜਾ ਜਾ ਕੇ ਲਿਆ ਕਿਸੇ ਨੇ? ਲੈਂਦੇ ਕੋਈ ਨਹੀਂ, ਸਭ ਐਵੇਂ ਰੌਲਾ ਹੀ ਰੌਲਾ ਹੁੰਦਾ ਇਹਨਾਂ ਲੋਕਾਂ ਦਾ। ਲੈਣੇ ਵਾਲੇ ਬੱਲੇ ਬੱਲੇ ਹੁੰਦੇ ਨੇ, ਥੋੜੇ ਹੁੰਦੇ ਲੈਣੇ ਵਾਲੇ, ਹੁੰਦੇ ਨੇ ਲੈਣੇ ਵਾਲੇ ਵੀ ਬਹੁਤ ਥੋੜੇ ਹੁੰਦੇ ਨੇ। ਇਹ ਭੀੜਾਂ ਨਾਮ ਲੈਣ ਵਾਲੀਆਂ ਨਹੀਂ ਹਨ ਜਿਹੜੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ। ਹੁਣ ਭੀੜ ਹੋਊਗੀ ਇੱਥੇ ਫਤਿਹਗੜ੍ਹ ਸਾਹਿਬ, ਨਾਮ ਲੈਣ ਵਾਲਾ ਕੋਈ ਵੀ ਨਹੀਂ ਉਹਨਾਂ 'ਚ। ਨਾਮ ਲੈਣ ਵਾਲੇ ਉੱਥੇ ਭੀੜ ਜਾ ਕੇ ਕਰਨਾ ਕੀ ਹੈ? ਧੂੜ ਫੱਕਣੀ ਉੱਥੇ ਜਾ ਕੇ, ਉਹਦਾ ਧੂੜ ਫੱਕਣ ਨੂੰ ਹੈ। ਉਹ ਧੂੜ ਹੋਰ ਤਰ੍ਹਾਂ ਦੀ ਹੈ। ਧੂੜ ਅਸੀਂ ਕਹਿ ਦਿੰਦੇ ਹਾਂ ਵੈਸੇ ਉਹ ਖੇਹ ਹੈ, ਧੂੜ ਨਹੀਂ ਹੈ। ਉਹ ਧੂੜ ਨਹੀਂ ਹੁੰਦੀ, ਅਸੀਂ ਆਪਣੀ ਬੋਲੀ ਧੂੜ, ਧੂੜ ਤਾਂ ਗਿਆਨ ਦੀ ਹੁੰਦੀ ਹੈ ਨਾ। ਉੱਥੇ ਕੋਈ ਗਿਆਨਵਾਨ ਆਦਮੀ ਜਾਵੇ, ਗਿਆਨਵਾਨ ਨੇ ਉਹੀ ਜਿਹੀ ਭੀੜ ਜਾ ਕੇ ਕੀ ਕਰਨਾ, ਕਿਹਨੂੰ ਸੁਣਾਊਗਾ? ਜੇ ਸੱਚ ਬੋਲਣ ਲੱਗ ਜਾਵੇ ਧੱਕੇ ਮਾਰ ਕੇ ਕੱਢ ਦੇਣਾ ਉੱਥੋਂ, ਕਿਸੇ ਸਟੇਜ ਤੇ ਬੋਲਣ ਨਹੀਂ ਦਿੰਦੇ। ਮੈਂ ਕਹਿੰਦਾ ਉਹਦੇ ਹੱਥ ਪੈਰ ਸਭ ਛੱਡ ਦੇਣ ਤਾਂ ਬਹੁਤ ਹੈ। ਇਹ ਹਾਲਤ ਸੱਚ ਦੀ ਹੈ, ਜੇ ਹੁਣ ਵੀ ਜਾ ਕੇ ਬੋਲ ਦੇਵੇ ਉੱਥੇ। ਸੱਚ ਨੂੰ ਨਹੀਂ ਬਰਦਾਸ਼ਤ ਕਰਦੇ ਲੋਕ। ਐਵੇਂ ਗੱਲਾਂ ਨੇ ਖਾਮਖਾ ਨੱਕ ਰਗੜਨ ਦੀਆਂ। ਉਹ ਨੱਕ ਵੀ ਰਗੜਦੇ ਨੇ ਮਾਇਆ ਵਾਸਤੇ ਹੀ ਹੈ ਉੱਥੇ। ਇਹ ਭਗਤੀ ਸਾਰੀ ਮਾਇਆ ਵਾਸਤੇ ਹੀ ਹੁੰਦੀ ਹੈ। ਕਿਸੇ ਕਿਸਮ ਦੀ ਵੀ ਭਗਤੀ ਹੋਵੇ, ਮਾਇਆ ਧਾਰੀ ਆ ਵੜਦੇ ਨੇ। ਜ਼ਿਆਦਾ ਲੋਕ ਜਦ ਕਿਸੇ ਧਰਮ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਨੇ, ਉਹ 'ਚ 99.9%, 99.9% ਲੋਕ ਜਿਹੜੇ ਹੁੰਦੇ ਨੇ ਮਾਇਆਧਾਰੀ ਹੁੰਦੇ ਨੇ, ਮਾਇਆ ਦੀ ਭੁੱਖ ਵਾਲੇ ਹੁੰਦੇ ਨੇ। ਸਿੱਖਾਂ 'ਚ ਵੀ ਇਹੀ ਗੱਲ ਹੈ ਕਿ ਸੰਸਾਰ 'ਚ ਲੋਕ ਹੈ ਮਾਇਆਧਾਰੀ, ਮਾਇਆ ਦੀ ਭੁੱਖ ਵਾਲੇ। Gurbani ਇਹਨੂੰ ਰਿਜੈਕਟ ਕਰਦੀ ਹੈ ਬਿਲਕੁਲ ਇੱਕਦਮ। ਉਹ ਜੋ ਮਿਲੂਗਾ ਹੁਕਮ ਨਾਲ ਮਿਲ ਰਿਹਾ। ਧਰਮ ਦੇ ਵਿੱਚ ਨਾਮ ਦੀ ਗੱਲ ਹੈ, ਜਿਹਨੇ ਲੈਣਾ ਆ ਜਾਓ, ਜਿਹਨੇ ਨਹੀਂ ਲੈਣਾ ਸਾਡੇ ਕੋਲ ਆਉਣ ਦੀ ਲੋੜ ਨਹੀਂ। ਜਿਹਨੂੰ ਮਾਇਆ ਦਾ ਲੋਭ ਹੈ ਸਾਡੇ ਕੋਲ ਆਉਣ ਦੀ ਲੋੜ ਨਹੀਂ। ਲੋਭੀ ਕਾ ਵਸਾਹ ਨਾ ਕੀਜੈ। ਅਸੀਂ ਤਾਂ ਲੋਭੀ ਦਾ ਭਰੋਸਾ ਹੀ ਨਹੀਂ ਕਰਦੇ, ਤੇ ਜਿਹਦਾ ਭਰੋਸਾ ਹੀ ਨਹੀਂ ਕਰਦਾ Guru, ਉਹਨੂੰ ਆਪਣੇ ਘਰ ਕਦੋਂ ਬੁਲਾਉਂਦਾ? ਉਹ ਕਦੋਂ ਕਹੂਗਾ ਮੇਰੇ ਕੋਲ ਆਵੇ, ਕਦੋਂ ਸਿਫਾਰਸ਼ ਕਰੂਗਾ? ਇਹ ਜਿਹੜੇ ਲੋਕ ਏਜੰਟ ਬਣਾ ਬਣਾ ਕੇ ਸਿਫਾਰਸ਼ਾਂ ਕਰਕੇ ਲੋਕਾਂ ਨੂੰ ਬੁਲਾਉਂਦੇ ਨੇ ਨਾ, ਕਿਉਂ ਬੁਲਾਉਂਦੇ ਨੇ ਫਿਰ ਇਹ? ਕਿ ਇਹਨਾਂ